ਸਸ਼ੀਤਾਲ ਸਰ ਜੀ ਮੇਰਾ ਨਾਮ ਹਰਮਨ ਹੈ ਤੇ ਮੈਂ ਡੀਵੀਡੀ ਵਿਦਿਆਰਥਣਾ ਜਿਵੇਂ ਕਿ ਤੁਸੀਂ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਵਜੋਂ ਨਿਯੁਕਤ ਹੋਏ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਨੀ ਆ ਕਿ ਤੁਹਾਡਾ ਹੁਣ ਤੱਕ ਦਾ ਰਾਜਨੀਤਿਕ ਸਫ਼ਰ ਹੈ ਉਹ ਕਿਵੇਂ ਦਾ ਰਿਹਾ ਕੀ ਕੁਝ ਤੁਹਾਨੂੰ ਨਵਾਂ ਸਿੱਖਣ ਨੂੰ ਮਿਲਿਆ ਤੇ ਜੇ ਸਾਡੇ ਵਿੱਚੋਂ ਹੀ ਕੋਈ ਵਿਦਿਆਰਥਣ ਅੱਗੇ ਜਾ ਕੇ ਪੰਜਾਬ ਦਾ ਸੀਐਮ ਬਣਨਾ ਚਾਵੇ ਤਾਂ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਹੁਤ ਵਧੀਆ ਸਵਾਲ ਹੈ ਪਹਿਲੀ ਗੱਲ ਤਾਂ ਸ਼ੁਕਰ ਹੈ ਕੁੜੀਆਂ ਵੱਲੋਂ ਵੀ ਰਾਜਨੀਤੀ 'ਚ ਥੋੜਾ ਜਿਹਾ ਦਖਲ ਥੋੜਾ ਜਿਹਾ ਇੰਟਰਸਟ ਦਿਖਾਇਆ ਗਿਆ ਸੋ ਦੇਖੋ ਰਾਜਨੀਤੀ ਜਿਹੜੀ ਹੈ ਥਿਸ ਇ ਸੱਚੇ ਦਿਲੋਂ ਕਰਨੀ ਹੈ ਪਰ ਉਹ ਸੇਵਾ ਨਹੀਂ ਤਾਂ ਰਾਜਨੀਤੀ ਬਦਨਾਮ ਹੋ ਗਈ ਜੀ ਰਾਜਨੀਤੀ ਪੈਸੇ ਵਾਲਿਆਂ ਦਾ ਤੇ ਗੁੰਡਿਆਂ ਦਾ ਤੋਂ ਖੇਡ ਬਈ ਆਮ ਬੰਦੇ ਰਾਜਨੀਤੀ ਵੱਲ ਚੰਗੇ ਨਹੀਂ ਛੱਡ ਪਰ ਯਾਰ ਗੰਦ ਵਿੱਚ ਕਿੱਥੇ ਜਾਣਾ ਹੈ ਕਰਨੇ ਹੈ ਕਿਸੇ ਨੇ ਲਿਖਿਆ ਕਿ ਰਾਜਨੀਤੀ ਚ ਮਾਰੇ ਬੰਦੇ ਇਸ ਕਰਕੇ ਨਹੀਂ ਜ਼ਿਆਦਾ ਆਏਗੇ ਕਿ ਮਾਰੇ ਬੰਦੇ ਹੀ ਆਉਂਦੇ ਹਨ ਰਾਜਨੀਤੀ ਚ ਮਾਰੇ ਬੰਦੇ ਇਸ ਕਰਕੇ ਨਹੀਂ ਕਿ ਚੰਗੇ ਘਟ ਜਾਂਦੇ ਨੇ ਉੱਚੇ ਜੇ ਚੰਗੇ ਘਟ ਜਾਂਦੇ ਆਪੀ ਮਾਰੇ ਰਾਜ ਕਰਨਗੇ ਫਿਰ ਆਪਾਂ ਕੀ ਕਰਾਂਗੇ ਉਹਨਾਂ ਨੂੰ 5 ਸਾਲ ਤੋਂ 5 5 ਸਾਲ ਤੋਂ 5 ਸਾਲ ਤੋਂ ਲੋਕੀ ਜੇ ਅਸੀਂ ਅਫਰਡ ਕੀਤੀ ਮੈਂ ਆਪਣਾ profession ਛੱਡਿਆ ਬਹੁਤ ਮਤਲਬ ਫੇਮਸ ਕਲਾਕਾਰ ਸੀ ਮੈਨੂੰ ਕੋਈ

ਅਮਰੀਕਾ ਦੇ ਸਿਟੀਜ਼ਨਸ਼ਿਪ ਸੀਗੇ ਇੱਥੇ ਇਲੈਕਸ਼ਨ ਲੜਨ ਵਾਸਤੇ ਪਾਸਪੋਰਟ ਗਿਵਾਪ ਕਰਕੇ ਭਾਰਤ ਦੀ ਸਿਟੀਜ਼ਨਸ਼ਿਪ ਦੁਬਾਰਾ ਲਈ ਕੱਜ ਮਿਨਿਸਟਰ ਨਹੀਂ ਸਾਡੇ ਕੈਬਨਿਟ ਦੇ ਵਿੱਚ ਅਜੇ ਨਾਲੇ ਤੋਂ ਮਿਲਨੇ। ਸੋ ਰਾਜਨੀਤੀ 'ਚ ਜਦੋਂ ਤੁਸੀਂ ਆਉਣਾ ਹੈ ਤਬ ਅਸੀਂ ਸੋਚ ਕੇ ਆਓ, ਇਹ ਸੋਚ ਕੇ ਆਓ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ। ਤਾਂ ਲੋਕਾਂ ਦਾ ਪਿਆਰ ਤੁਹਾਡੇ ਪਿੱਛੇ ਪਿੱਛੇ ਆਊਗਾ ਜੀ। ਤੇ ਜੇ ਰਾਹੀਂ ਵੀ ਕੇ ਸੋਚ ਕੇ ਆਵਾਂਗੇ ਕਿ ਪੈਸੇ ਕਮਾਉਣੇ ਨੇ तो लोगों का तो छोड़ो जी फिर तब कोई ना कोई जेल थोड़े सामने आऊगी कभी ना कभी फसजो फिर बैठे थोड़ा कोई बदनाम हो जाऊंगे लोग बंद आयाक करके रखता यार इन्हें बहुत जिंदगी बर्बाद करती नैलसन मंडेला जानते हो नैलसन मंडेला छब्बी साल जेल चाउथ अफ्रीका की आजादी वास्तसन पूछे किसी ने कि लोग लीडर कदों मनते ਕਹਿੰਦਾ ਵੀ ਜਦੋਂ ਕੌਮ ਤੇ ਕੋਈ ਖੁਸ਼ੀ ਦਾ ਪਲ ਆਇਆ ਹੋਵੇ ਜਦੋਂ ਵੀ ਦੇਸ਼ ਤੇ ਕੋਈ ਖੁਸ਼ੀ ਦਾ ਪਲ ਹੋਵੇ ਕੌਮ ਖੁਸ਼ੀ ਮਨਾਉਣੀ ਚਾਹੁੰਦੀ ਹੋਵੇ ਆਪ ਪਿੱਛੇ ਹੋ ਜੋ ਲੈਟ ਟੂ ਏਨਜੋਏ ਲੋਕਾਂ ਨੂੰ ਖੁਸ਼ੀ ਮਨਾ ਲੈਣ ਲੋ ਪਰ ਜਦੋਂ ਕੌਮ ਤੇ ਕੋਈ ਭੀੜ ਪੈ ਜੇ ਕੌਮ ਤੇ ਕੋਈ ਗਿੜਤਾ ਪੈ ਜੇ ਆਪ ਅੱਗੇ ਹੋ ਜੋ ਲੋਕਾਂ ਨੂੰ ਕਹੋ ਆਓ ਮੇਰੇ ਨਾਲ ਆਪਾਂ ਚੱਲਦੇ ਆਪਾਂ ਇਸ ਗੁੱਡੀ ਨੂੰ ਨਿਪਟਾ ਤੋਂ ਛਡਕਾਰ ਆਪਾਂ ਮੰਗੇ ਲੋਕ ਤੁਹਾਨੂੰ ਲਿੱਟ ਮੰਨ ਲੈਣਗੇ ਬਸ ਕੀ ਕਰਦੇ ਸਾਡੇ ਵਾਲੇ ਕੁਛ ਨਹੀਂ ਤਾਂ ਆਪ ਮਨਾ ਲੈਂਦੇ ਭੀੜ ਬੇਰੇ ਸਾਨੂੰ ਕੋਲੋਂ ਛੜਨ ਲਿਆ ਕੁਰਬਾਨੀਆਂ ਦਾ ਟਾਈਮ ਆ ਕਰਵਾਤ ਨੂੰ ਮੈਂ ਕੁਰਬਾਨੀਆਂ ਦੇ ਲਈ ਕੁਰਬਾਨੀਆਂ ਦਾ ਟਾਈਮ ਆ ਗਿਆ ਕੁਰਬਾਨੀਆਂ ਦੇ ਨੂੰ ਅਸੀਂ ਰਹਿ ਗਏ ਜੀ ਤਰੈਲੀਆਂ 'ਚ ਇਕੱਠ ਕਰਨ ਨੂੰ ਅਸੀਂ ਰਹਿ ਗਏ ਆਮ ਲੋਕ ਇਹਨਾਂ ਦਾ ਕੋਈ ਵੇਲਾ ਹੀ ਨਹੀਂ ਨਾ ਪੁੱਤ ਨਾ ਪੋਤੇ ਜਾਨਾ ਨਾ ਜੀਜਾ ਸਾਰੇ ਹੀ ਕੁਛ ਨਾ ਕੁਛ ਹੈਗੇ ਨੇ ਸਾਡਾ ਕੋਈ ਕੰਮ ਦੇਣ ਲੱਗਿਆ ਹੋਇਆ ਜੀ ਅਸੀਂ ਪਨਾਮਾ ਦੇ ਕੋਲੰਬੀਆ ਦੇ ਜੰਗਲਾਂ ਵਿੱਚ ਦੀ ਕਹਿੰਦੇ ਆ ਕਿ ਉੱਥੇ 76 ਲੱਖ ਰੁਪਏ ਦੇ ਕੇ ਵੀ ਨਿਕਲ ਜਤੋ ਫਿਰ ਜੇ ਅੰਗਰੇਜ਼ਾਂ ਕੋਲੀ 76 ਲੱਖ ਰੁਪਏ ਦੇ ਕੇ ਜਾਣਾ ਸੀ ਫਿਰ ਸ਼ੀਦ ਆਦਮ ਭਗਤ ਸਿੰਘ ਆਇਆ ਰਾਜਗੁਰੂ ਸੁਖਦੇਵ ਜੀ ਲਾਲਾ ਲਾਜਪਤ ਰਾਏ ਮਦਨ ਲਾਲ ਢੀਗੋਰੀ ਇੱਕ ਆਦਿਵਾਸੀ ਸ਼ੀਦ ਕਰਾ ਲੇ ਫਿਰ ਅਸੀਂ ਜੀ ਉਹ ਉਹ ਸੀਦ ਹੋ ਗਏ ਉਹਨਾਂ ਨੂੰ ਕੱਢਣ ਵਾਸਤੇ ਆ ਜੱਟਾ ਪਾਸੇ ਦੇ ਫਿਰ ਉਹਨਾਂ ਕੋਲ ਪਹੁੰਚਣ ਵਾਸਤੇ ਕੀ ਘਟ ਲਾਈ ਫਿਰ ਧਰਤੀ 'ਚ ਕੋਈ ਕਮੀ ਆਈ ਜਾਂ ਦੱਸੋ ਛੋਟੇ ਦੇ ਸਿਰ ਵਰਗੀ ਧਰਤੀ ਹੈ 150 ਮਣ ਦਾਣੇ ਪੈਦਾ ਕਰਦੀ ਹੈ ਜੀ ਆਪਣੀ ਧਰਤੀ 90 ਮਣ ਛੋਨਾ ਹੱਥ ਮਣ ਕਣਕ ਕਿਸੇ ਦੁਨੀਆ ਤੇ ਤਿੰਨ ਅਨਾਜ ਪੈਦਾ ਨਹੀਂ ਕਰਦੀ ਉੱਥੇ ਜਿਹੜੇ ਜਿੱਥੇ ਜਾਣਦੇ ਆ ਨਾ ਆਪਾਂ ਅਮਰੀਕਾ ਕੈਨੇਡਾ ਬਰਫ਼ ਪਈ ਰਹਿੰਦੀ ਛੇ-ਛੇ ਮਹੀਨੇ ਵੀ ਪੱਛੀ ਮਣ ਦਾਣੇ ਬੜਾਨੀਆਂ ਜੀ ਪੈਦਾ ਹੁੰਦੀਆਂ ਮੈਨੂੰ ਸਮਝ ਨਹੀਂ ਆਉਂਦੀ 25 ਮਣ ਵਾਲੇ ਮੌਜਾ ਮਰੀ ਜਾਂਦੇ 100 ਮਣ ਹਣ ਭੁੱਖੇ ਮਰੀ ਜਾਂਦੇ ਕਾਰਨ ਕੌਣ ਵੀ ਮਿਹਨਤੀ ਹੈ ਸਾਡੀ ਮਿਹਨਤ 'ਚ ਕੋਈ ਕਮੀ ਨਹੀਂ ਆਈ ਕਿ ਕਾਰਨ ਕਾਰਨ ਇਹ ਕਿ ਜਿਹੜੇ ਮੂਰੇ ਲਾ ਲੀਡਰ ਉਹ ਕੰਮ ਦੇ ਨਹੀਂ ਨਿਕਲੇ ਉਹ ਆਪ ਖਾਈ ਗਏ ਭਗਤ ਸਿੰਘ ਰਾਨੂ ਇਹ ਕਦੇ ਵੀ ਚਿੰਤਾ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ ਉਹ ਕਹਿੰਦੇ ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ ਚਿੰਤਾ ਉਨ੍ਹਾਂ ਨੇ ਕਿਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹਦੇ ਹੱਥਾਂ ਜਾਊਗਾ ਲੋਈ ਹਾਲ ਉਹ ਆਉਣ ਫਿਰ 70 ਸਾਲ ਹੋ ਗਏ ਇਤਨੀ ਜ਼ੀਬਰੇ ਦੀ ਟੱਕਰ ਨਹੀਂ ਪੂਰੇ ਹੋਇਆ ਪਾ ਤੁਹੇ ਇਹ ਲੋ ਚੰਨ ਤੇ ਚੜ੍ਹਨੇ ਫਿਰਦੇ ਆ ਮੰਗਲ ਗ੍ਰਹਿ ਤੇ ਕਲਾਟ ਘਟੀ ਜਾਂਦੇ ਅਮਰੀਕਾ ਵਾਲੇ ਅਸੀਂ ਸੀ ਵੀਰੇ ਜਮ ਟੋਬੇ ਚੱਪੜ ਇੱਕੀ ਬੰਦੇ ਆਈ ਕਿਉਂਕਿ ਅਸੀਂ ਸੜਕਾਂ ਜਾਂ ਪੁਰਾਣਾ ਬਣਾਉਣ ਨੂੰ ਗਲੀਆਂ ਨਾਲੀਆਂ ਨੂੰ ਵਿਕਾਸ ਮੰਨ ਲਿਆ ਵਿਕਾਸ ਬૌਧਿਕ ਵਿਕਾਸ ਹੋ ਗਿਆ ਨਾ ਤਾਂ ਵਿਕਾਸ ਆ ਜੇ ਪੜਾ ਦਿਓ ਬੱਚਿਆਂ ਨੂੰ ਆਈਪੀਐਸ ਬਣਾ ਦਿਓ ਆਈਐਸ ਬਣਾ ਦਿਓ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣਗੇ ਇਹੀ ਸਮਾਜ ਉੱਪਰ ਜਾਊਗਾ ਬਾਦ ਸੋਚ ਕਰਕੇ ਆਜਨੀਤੀ ਚ ਆਓ ਵੈਲਕਮ ਹੈ ਤੇ ਨਾ ਤਾਂ ਸਾਲ ਸਾਡੇ ਕੋਲੇ 11 ਐਮਐਲਏ ਸਾਡੀਆਂ ਮਲੇ ਕੁੜੀਆਂ ਨੇ ਇਕੱਲੀ ਪਾਰਟੀ ਆ ਸਾਡੀ ਜਿਹਦੇ 11 ਐਮਐਲਏ ਕੁੜੀਆਂ ਨੇ ਔਰ ਇਸ ਵਕਤ 8 ਡੀਸੀ ਕੁੜੀਆਂ ਨੇ ਜਿਨ੍ਹਾਂ ਚੋਂ ਸਖਸ਼ੀ ਇੱਕ ਅੰਮ੍ਰਿਤਸਰ ਦਾ ਉਪਚਾਰ ਕਰਨ 19 ਏਡੀਸੀ ਕੁੜੀਆਂ ਨੇ 19 ਏਡੀਸੀ ਪੰਜਾਬ ਚ 3 ਐਸਐਸਪੀ ਕੁੜੀਆਂ ਨੇ 1 ਸੀਪੀ ਕੁੜੀ ਔਰ 7 ਫੈਕਟਰੀ ਆਫ ਦਾਪਾਰਟਮੈਂਟ ਡਿਪਾਰਟਮੈਂਟ ਦੇ ਮਾਲਕ ਹੁੰਦਾ ਜਿਹੜਾ ਫੈਕਟਰੀ ਹੁੰਦਾ रिपोर्ट करता सैकटरी बस सात हो नहीं तुम किट आज आओ वेलकम और ताने मेने लांबे ये वो सब पर छो उन्होंने तो नुक्स क्डने क्ढने नहीं ने तो नगोचा क्डनिया क्ढनिया ने एक बंदी बहुत एक्टिव माइंडेड नुक्स कढ़ने की आदत है ਹਰ ਕੀ ਚੀਜ਼ ਕਹਿੰਦਾ ਜੀ ਆਇਆ ਨਹੀਂ ਨਹੀਂ ਆਇਆ ਨਹੀਂ ਉਹ ਯਾਰ ਦੋਸਤ ਵੀ ਕਹਿੰਦੇ ਯਾਰ ਬੜਾ ਪੰਗਾ ਹੈ ਯਾਰ ਇੱਕ ਇਸ ਜੀ ਦੀ ਤਾਰੀਫ ਹੀ ਕਰਦਾ ਉਹਨਾਂ ਦੇ ਯਾਰ ਦੋਸਤਾਂ ਨਾਲ ਕਿਤੇ ਕੁੱਤਾ ਮਿਲ ਗਿਆ ਤਾਂ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਲੈ ਕਹਿੰਦੇ ਆਏ ਕਿ ਨਹੀਂ ਨਕਸੜ ਖਾ ਸਕਦਾ ਉਹ ਉਹਨੂੰ ਬੁਲਾ ਲਿਆ ਬੁਲਾ ਕੇ ਟੋਬੇ ਤੇ ਇੱਧਰ ਪਾਸੇ ਕੁੱਤਾ ਛੱਡਤਾ ਕੁੱਤਾ ਪਾਣੀ ਦੇ ਉੱਤੋਂ ਦੀ ਤੁਰ ਕੇ ਟੋਬੇ ਦੇ ਉੱਪਰਲੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਬਈ ਇਹਦੇ ਬਾਰੇ ਕੀ ਕਹੇਗਾ ਕੋਈ ਨਾ ਸਮਝੀ ਕਰਦਾ ਮੇਰੇ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਤੈਰਨਾ ਨਾ ਪਤਾ ਜੀ ਨੂੰ ਫਿਰ ਨੁਕਸ ਕਰਦਾ ਉਲੰਧ ਕਰਦੇ ਜਾਂਦੇ ਠੀਕ ਹੈ ਨਾ ਸੋ ਆਪਣਾ ਰਾਹ ਜਿਹੜਾ ਆਪਣੀ ਮੰਜ਼ਿਲ ਜਿਹੜੀ ਹੈ ਇਹ ਕਲੀਅਰ ਰੱਖੋ ਜਿੰਨੇ ਚਿਰ ਇਵਨ ਨਹੀਂ ਟੱਚ ਨਹੀਂ ਕਰਦੇ ਉਹਨਾਂ ਚਿਰ ਪਿੱਛੇ ਮੁੜ ਕੇ ਨਹੀਂ ਦੇਖਣਾ ਕਿ ਕੌਣ ਕੌਣ ਪਿੱਛੇ ਰਹਿ ਗਿਆ ਇਹ ਕੰਮ ਕੈਮਰਿਆਂ ਦਾ ਹੈ ਕਿ ਕੌਣ ਪਿੱਛੇ ਰਹਿ ਗਿਆ ਕੌਣ ਫਸਟ ਆ ਗਿਆ ਪਿੱਛੇ ਮੁੜ ਕੇ ਦੇਖਣ ਲੱਗੋਗੇ ਇੱਧਰ ਦੀ ਚਾਰ ਲੰਘ ਜਾਣਗੇ ਪੰਜਵੇਂ ਨੰਬਰ ਤੇ ਆਉਂਗੇ ਫਿਰ ਸੋ ਸਦਾ ਰਿਭਨੂ ਚੱਲ ਮੰਨੋ ਉਹ ਕਹਿੰਦਾ ਮੇਰੀਆਂ ਅੱਖਾਂ ਨੇ ਮੇਰੀ ਨਜ਼ਰ ਹਰ ਵਕਤ ਮੇਰੀ ਨਜ਼ਰ ਹਰ ਵਕਤ ਮੰਜ਼ਿਲ ਤੇ ਹੈ ਇਨ ਅੱਖਾਂ ਨੇ ਕਦੀ ਮੀਲ ਦਾ ਪੱਥਰ ਨਹੀਂ ਦੇਖਾ ਮੀਲ ਦੇ ਪੱਥਰ ਦੇਖਦੇ ਉਸ ਤੂੰ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ ਦੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬੈ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਕ ਪੈਂਦੇ ਨੇ ਸੀਨਾ ਸੀਨਾ ਪਾਰ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਪੱਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਤੁਰਾਂਦੇ ਨੇ ਸੋ ਨਕਸ਼ੇ ਦਾ ਨਾਮ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ